ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਵਿੱਚ ਮੈਂ ਗੱਲ ਕਰ ਰਿਹਾ ਕਿਚਨਰ ਸ਼ਹਿਰ ਬਾਰੇ। ਤੇ ਜਿਹੜਾ ਮੈਂ ਪਿਛਲੇ ਜਿਹੜਾ ਮੇਰੇ ਵਲੌਗ ਸੀ, ਉਹ ਸਾਰੇ ਸੀਗੇ ਚੈਟਮ ਸ਼ਹਿਰ ਦੇ ਵਿੱਚ। ਤੇ ਅਸੀਂ ਚੈਟਮ ਸ਼ਹਿਰ ਤੋਂ ਇੱਧਰ ਮੂਵ ਹੋ ਗਏ। ਉਹਦੇ ਤਿੰਨ ਚਾਰ ਰੀਜ਼ਨ ਸੀ। ਪਹਿਲਾ ਰੀਜ਼ਨ ਤਾਂ ਸੀ ਜਿਹੜੇ ਬੱਚੇ ਦੀ ਜਿਹੜੀ ਸਕੂਲਿੰਗ ਸੀ, ਉਹ ਇਸ ਸ਼ਹਿਰ ਦੇ ਵਿੱਚ ਕਰਾਉਣੀ ਸੀ, ਕਿਉਂਕਿ ਇਹ ਵੱਡਾ ਸ਼ਹਿਰ ਹੈ। ਤੇ ਦੂਸਰਾ ਜਿਹੜਾ ਮੇਨ ਰੀਜ਼ਨ ਸੀਗਾ, ਉਹ ਸੀਗਾ ਇੱਕ ਕੰਮਕਾਜ ਦਾ ਵੀ, ਕਿਉਂਕਿ ਉਹ ਇੱਕ ਛੋਟਾ ਜਿਹਾ ਟਾਊਨ ਸੀਗਾ, ਟਾਊਨ ਦੇ ਵਿੱਚ ਕੰਮਕਾਜ ਕਾਫੀ ਘੱਟ ਸੀਗੇ ਤੇ ਇਸ ਕਰਕੇ ਵੀ ਸਾਡਾ ਇਹ ਰੀਜ਼ਨ ਸੀ। ਤੇ ਜੇ ਮੈਂ ਗੱਲ ਕਰਾਂ ਕਿਚਨਰ ਸ਼ਹਿਰ ਦੀ, ਤਾਂ ਇਹ ਜਿਹੜਾ ਸ਼ਹਿਰ ਹੈ, ਇਹਦੀ ਪਾਪੂਲੇਸ਼ਨ ਲਗਭਗ 2.5 ਕੁ ਲੱਖ ਦੇ ਤਕਰੀਬਨ ਹੈ ਤੇ ਇਹ ਬਹੁਤ ਸੋਹਣਾ ਹੈ। ਉੱਥੇ ਜਿਹੜਾ ਚੈਟਮ ਦੇ ਵਿੱਚ ਤੁਸੀਂ ਘਰ ਦੇਖੇ ਸੀ, ਮੈਂ ਵੀਡੀਓ ਦੇ ਵਿੱਚ ਦਿਖਾਏ ਸੀ, ਉਹ ਸਿੰਗਲ ਸਟੋਰੀ ਜ਼ਿਆਦਾ ਸੀ, ਇੱਥੇ ਡਬਲ ਸਟੋਰੀ ਹੈ ਤੇ ਜ਼ਿਆਦਾ ਸੋਹਣਾ ਸ਼ਹਿਰ ਹੈ। ਤੇ ਇਹ ਜਿਹੜਾ ਸ਼ਹਿਰ ਹੈ, ਕਿਚਨਰ, ਵਾਟਰਲੂ ਤੇ ਕੈਂਬਰਿਜ, ਇਹ ਤਿੰਨੇ ਇੱਕ ਜੁਆਇੰਟ ਜਿਹੇ ਸ਼ਹਿਰ ਹੈ। ਜਿਵੇਂ ਆਪਣੇ ਕਹਿ ਦਈਏ, ਆਪਾਂ ਗੱਲ ਕਰੀਏ, ਜਿਵੇਂ ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ ਤੇ ਪੰਚਕੂਲਾ ਹੋ ਗਿਆ, ਇੱਦਾਂ ਹੀ ਇਹ ਤਿੰਨੇ ਸ਼ਹਿਰ ਹੈ ਤੇ ਆਪਸ ਵਿੱਚ ਕਨੈਕਟਡ ਹੈ, ਕਿਉਂਕਿ ਇਹਨਾਂ ਦੀ ਬੱਸ ਸਰਵਿਸ ਜਿਹੜੀ ਟਰੈਮ ਚੱਲਦੀ ਹੈ, ਉਹ ਵੀ ਆਪਸ ਦੇ ਵਿੱਚ ਕਨੈਕਟਡ ਹੈ। ਤੇ ਇੱਥੇ ਵਰਕ ਦੀਆਂ ਓਪਰਚੁਨਿਟੀਜ਼ ਜ਼ਿਆਦਾ ਹੈ, ਕਿਉਂਕਿ ਇੱਥੋਂ ਜਿਹੜੀਆਂ ਸਾਈਡ ਤੇ ਹੋਰ ਛੋਟੇ ਛੋਟੇ ਸ਼ਹਿਰ ਹੈ, ਜਿੱਥੇ ਕਾਫੀ ਸਾਰੀਆਂ ਉੱਥੇ ਫੈਕਟਰੀ ਹੈ ਤੇ ਲਗਭਗ ਜਿਹੜਾ ਇੱਥੇ ਕੰਮ ਉੱਥੇ ਫੈਕਟਰੀਆਂ ਦੇ ਵਿੱਚ ਜ਼ਿਆਦਾ ਮਿਲਦਾ ਹੈ। ਤੇ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਕਿਚਨਰ ਹੈ, ਕਿਚਨਰ ਦੇ ਵਿੱਚ ਜਿਹੜਾ ਇੱਥੇ ਦੂਨ ਕੈਂਪਸ ਹੈ, ਜਿਹੜਾ ਕਿ ਕਾਫੀ ਵੱਡਾ ਕੈਂਪਸ ਹੈ, ਇੱਥੇ ਲਗਭਗ 60,000 ਦੇ ਤਕਰੀਬਨ ਸਟੂਡੈਂਟ ਹੈ। ਤੇ ਇੱਥੇ ਆਪਣਾ ਦੂਸਰਾ ਸ਼ਹਿਰ ਆ ਗਿਆ ਜਿਹੜਾ ਵਾਟਰਲੂ, ਇਹ ਇੱਥੇ ਇੱਕ ਬਹੁਤ ਵੱਡੀ ਯੂਨੀਵਰਸਿਟੀ ਹੈ, ਜਿਹੜੀ ਕਿ ਤਕਰੀਬਨ ਲੱਖ ਸਟੂਡੈਂਟ ਇੱਥੇ ਪੜ੍ਹਦਾ ਹੈ। ਇਸ ਕਰਕੇ ਇਹਨਾਂ ਤਿੰਨੇ, ਇਹ ਕੈਂਬਰਿਜ ਦੇ ਇਹਨਾਂ ਏਰੀਏ ਦੇ ਵਿੱਚ ਇੱਥੇ ਸਟੂਡੈਂਟ ਦੀ ਲਾਈਫ ਕਾਫੀ ਸਟਰਗਲਫੁਲ ਹੈ, ਕਿਉਂਕਿ ਜ਼ਿਆਦਾ ਪਾਪੂਲੇਸ਼ਨ ਹੋਣ ਦਾ ਕਰਕੇ ਇੱਥੇ ਸਟੂਡੈਂਟ ਨੂੰ ਕੰਮ ਬਹੁਤ ਘੱਟ ਮਿਲਦੇ ਹੈ। ਤੇ ਹੋਰ ਜੇ ਆਪਾਂ ਗੱਲ ਕਰੀਏ ਤਾਂ ਮੌਸਮ ਇੱਥੋਂ ਦਾ ਬਹੁਤ ਵਧੀਆ ਰਹਿੰਦਾ ਹੈ। ਜਦੋਂ ਹੀ ਮੌਸਮ ਮਤਲਬ 20-22 ਡਿਗਰੀ ਤੇ ਪਹੁੰਚਦਾ ਹੈ, ਤਾਂ ਨਾਲ ਦੀ ਨਾਲ ਕੈਨੇਡਾ ਦੇ ਵਿੱਚ ਤਕਰੀਬਨ ਜ਼ਿਆਦਾਤਰ ਏਰੀਆ ਦੇ ਵਿੱਚ ਬਾਰਿਸ਼ ਹੋ ਜਾਂਦੀ ਹੈ ਤੇ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਤੇ ਤੁਹਾਨੂੰ ਮੈਂ ਦਿਖਾਉਣਾ ਬੈਕ ਕੈਮਰੇ ਦੇ ਥਰੂ, ਇੱਥੇ ਜਿਹੜੇ ਘਰ ਹੈ ਬਹੁਤ ਜ਼ਿਆਦਾ ਸੋਹਣੇ ਹੈ। ਤੇ ਇਹ ਸ਼ਹਿਰ ਦਾ ਸ਼ਾਇਦ, ਅਸੀਂ ਤਾਂ ਨਵੇਂ ਆਏ ਆ, ਇਹ ਸ਼ਹਿਰ ਦਾ ਸ਼ਾਇਦ ਇੱਕ ਸਾਈਡ ਹੈ, ਬਹੁਤ ਪੀਸਫੁਲ ਹੈ। ਤੇ ਮੇਨ ਸ਼ਹਿਰ ਤਾਂ ਦੂਸਰੀ ਸਾਈਡ ਰਹਿ ਗਿਆ। ਤੇ ਆਹ ਤੁਸੀਂ ਇੱਥੇ ਦੇਖ ਹੀ ਸਕਦੇ ਆ, ਇੱਧਰਲੀ ਬੈਕ ਸਾਈਡ ਦੇ ਵਿੱਚ ਜਿੱਥੇ ਵੀਡੀਓ ਸ਼ਾਇਦ ਦੇਖ ਰਹੇ ਹੋ ਤੁਸੀਂ, ਉਧਰਲੀ ਸਾਈਡ ਵੱਡੇ ਪਾਰਕ ਹੈ, ਬਹੁਤ ਸੋਹਣਾ ਵਿਊ ਹੈ।
ਤੇ ਹੁਣ ਅੱਗੇ ਦੀ ਜਿਹੜੀ ਜ਼ਿਆਦਾ ਸਮਾਂ ਜਿਹੜਾ ਹੁਣ ਇਸ ਸ਼ਹਿਰ ਦੇ ਵਿੱਚ ਹੀ ਬਿਤਾਉਣਾ, ਕਿਉਂਕਿ ਬੱਚੇ ਦੀ ਸਕੂਲਿੰਗ ਤੋਂ ਲੈ ਕੇ ਆਪਦੇ ਕੰਮਕਾਜ ਜਿਹੜੇ ਵੀ ਲੱਭਣੇ ਆ, ਉਹ ਇਸੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਲੱਭਣੇ ਆ। ਤੇ ਫਿਰ ਦੇਖਦੇ ਹਾਂ ਅੱਗੇ ਲਾਈਫ ਦੇ ਵਿੱਚ ਕਿੱਦਾਂ ਚੱਲਦਾ ਹੈ। ਜਿਵੇਂ ਵੀ ਹੋਊਗਾ, ਮੈਂ ਤੁਹਾਡੇ ਨਾਲ ਇਸ ਆਪਦੇ ਚੈਨਲ ਦੇ ਥਰੂ, ਆਪਦੇ ਵਲੌਗਸ ਦੇ ਥਰੂ ਇਹਨਾਂ ਚੀਜ਼ਾਂ ਨੂੰ ਮੈਂ ਕੈਪਚਰ ਕਰਕੇ ਰੱਖਦਾ ਤਾਂ ਕਿ ਲਾਈਫ ਟਾਈਮ ਲਈ ਇਹ ਚੀਜ਼ਾਂ ਨੂੰ, ਵੈਸੇ ਫੋਨਾਂ ਦੇ ਵਿੱਚ ਜਾਂ ਲੈਪਟਾਪ ਦੇ ਵਿੱਚ ਤਾਂ ਜ਼ਿਆਦਾ ਸਾਲਾਂ ਤੱਕ ਸਾਂਭਿਆ ਨਹੀਂ ਜਾ ਸਕਦਾ। ਬਸ ਇਹ ਇੱਕ ਚੈਨਲ ਹੈ ਜਿਹੜਾ ਇਹਦੇ ਥਰੂ ਮੈਂ ਇਹਨਾਂ ਚੀਜ਼ਾਂ ਨੂੰ ਸਾਂਭ ਸਕਦਾ ਲਾਈਫ ਟਾਈਮ ਦੇ ਲਈ। ਤੇ ਬਾਕੀ ਗੱਲਾਂ ਫਿਰ ਕਰਦੇ ਆਂ। ਹੁਣ ਕੰਮ ਦੀ ਭਾਲ ਦੇ ਵਿੱਚ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਕਿਉਂਕਿ ਨਵੇਂ ਨਵੇਂ ਆਏ ਆ, ਨਵੇਂ ਨਵੇਂ ਆਇਆਂ ਨੂੰ ਸ਼ਾਇਦ ਕੰਮ ਕਾਜ ਥੋੜ੍ਹਾ ਜਿਹਾ ਔਖਾ ਹੀ ਮਿਲਦਾ। ਬੇਸ਼ੱਕ ਅਸੀਂ PR ਹੀ ਆਏ ਹਾਂ ਤੇ ਕੰਮ ਕਾਜ ਜਾਂਦੇ ਗੇੜੇ ਪਹਿਲੇ ਵੀਕ ਦੇ ਵਿੱਚ ਤਾਂ ਹੋ ਸਕਦਾ ਨਾ ਮਿਲੇ। ਬਾਕੀ ਅਸੀਂ ਇੱਥੇ ਗੱਲਬਾਤ ਕੀਤੀ ਸੀ, ਵੈਸੇ ਅਸੀਂ ਰਿਸ਼ਤੇਦਾਰਾਂ ਦੇ ਕੋਲ ਹੀ ਆਏ ਹਾਂ। ਤੇ ਜਿਹੜੇ ਰਿਸ਼ਤੇਦਾਰ ਹੈ, ਕਹਿੰਦੇ ਆ ਵੀ ਕਨੇਡਾ ਦੇ ਵਿੱਚ ਜਾ ਕੇ ਬਦਲ ਜਾਂਦੇ ਆ, ਪਰ ਨਹੀਂ, ਇਹ ਤਾਂ ਜਿਹੜੇ ਰਿਸ਼ਤੇਦਾਰ ਹੈ, ਖੈਰ ਮੈਂ ਖੁਸ਼ਕਿਸਮਤੀ ਸਮਝਦਾ ਆਪਦੇ ਆਪ ਨੂੰ ਵੀ ਮੈਨੂੰ ਇੱਥੇ ਜਿਹੜੇ ਵੀ ਮਿਲੇ ਆ, ਉਹ ਸਿਰਫ ਚੰਗੇ ਹੀ ਮਿਲੇ ਆ। ਹਜੇ ਤੱਕ ਮੇਰਾ ਮਤਲਬ ਵੀ ਉੱਦਾਂ ਦਾ ਮਾੜਾ ਐਕਸਪੀਰੀਅੰਸ ਰਿਹਾ ਹੀ ਨਹੀਂ ਕਿਸੇ ਦੇ ਨਾਲ। ਮੈਨੂੰ ਜਿਹੜਾ ਵੀ ਇੱਥੇ ਕੋਈ ਵੀ ਬੰਦਾ ਮਿਲਿਆ, ਉਹ ਬਹੁਤ ਚੰਗੇ ਮਿਲੇ ਆ, ਸਾਰੇ ਕੋਆਪਰੇਟਿਵ ਮਿਲੇ ਆ, ਸਾਰਿਆਂ ਨੇ ਮੈਨੂੰ ਹੈਲਪ ਕਰਨ ਦੀਆਂ ਹੀ ਗੱਲਾਂ ਕੀਤੀਆਂ ਹਜੇ ਤੱਕ ਤੇ ਕੀਤੀ ਵੀ ਹੈ ਹੈਲਪ। ਤੇ ਹੁਣ ਅਸੀਂ ਕੱਲ੍ਹ ਇੱਕ ਦੋ ਦਿਨਾਂ ਤੋਂ ਬਾਅਦ ਅਸੀਂ ਹੁਣ ਰੈਜ਼ਮੇ ਵਗੈਰਾ ਕਢਾ ਕੇ ਤੇ ਫਿਰ ਅਸੀਂ ਡਰੋਪ ਕਰਨ ਜਾਵਾਂਗੇ, ਏਜੰਸੀਆਂ ਦੇ ਵਿੱਚ ਵੀ ਜਾਵਾਂਗੇ। ਇੱਥੇ ਜਿਹੜਾ ਕੰਮ ਧੰਦਾ ਹੈ ਉਹ ਏਜੰਸੀਆਂ ਦੇ ਥਰੂ ਜ਼ਿਆਦਾ ਮਿਲਦਾ ਹੈ। ਏਜੰਸੀਆਂ ਜੇ ਮੈਂ ਗੱਲ ਕਰਾਂ ਤਾਂ ਉਹ ਇੱਕ ਆਫਿਸ ਖੋਲ੍ਹਿਆ ਹੁੰਦਾ ਹੈ, ਜਿਹੜੇ ਕਿ ਆਪਣੇ ਵਰਕਰਸ ਨੂੰ ਸਪਲਾਈ ਕਰਦੇ ਆ ਫੈਕਟਰੀਆਂ ਦੇ ਵਿੱਚ ਜਾਂ ਜਿਹੜੇ ਹੋਰ ਕੰਮ ਧੰਦਿਆਂ ਦੇ ਵਿੱਚ ਜਿਹੜੇ ਵਰਕਰ ਨੂੰ ਸਪਲਾਈ ਕਰਦੇ ਆ, ਉਹਨਾਂ ਨੂੰ ਏਜੰਸੀਜ਼ ਕਹਿੰਦੇ ਆ। ਤੇ ਜ਼ਿਆਦਾਤਰ ਜਿਹੜਾ ਕੰਮ ਹੈ ਇਹ ਉੱਥੇ ਹੀ ਮਿਲਦਾ ਹੈ ਜਾਂ ਰੈਫਰੈਂਸ ਤੇ। ਰੈਫਰੈਂਸ ਤਾਂ ਹੁਣ ਇੱਥੇ ਨਵੇਂ ਆਏ ਆ, ਨਵਿਆਂ ਨੂੰ ਤਾਂ ਜ਼ਿਆਦਾ ਰੈਫਰੈਂਸ ਨਹੀਂ ਹੈ ਤੇ ਏਜੰਸੀਆਂ ਦੇ ਵਿੱਚ ਰੈਜ਼ਮੇ ਆ ਜਿਹੜੇ ਡਰੋਪ ਕਰਾਂਗੇ। ਉਸ ਤੋਂ ਬਾਅਦ ਜਿਵੇਂ ਦੇ ਕੰਮ ਮਿਲਦੇ ਆ, ਫਿਰ ਮੈਂ ਨੈਕਸਟ ਵਲੌਗਾਂ ਦੇ ਵਿੱਚ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦਾ ਰਹੂੰਗਾ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗਦੇ ਆ, ਮੇਰੇ ਵਲੌਗ ਕਿਵੇਂ ਲੱਗਦੇ ਆ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਮਿਲਦੇ ਆ ਫਿਰ ਕਿਸੇ ਨੈਕਸਟ ਵਲੌਗ ਦੇ ਵਿੱਚ, ਕਰਦੇ ਆ ਸ਼ਹਿਰ ਬਾਰੇ ਹੋਰ ਗੱਲਾਂ ਬਾਤਾਂ। ਤੇ ਮੇਰਾ ਇਹ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਇਸ ਸ਼ਹਿਰ ਦੇ ਵਿੱਚ। ਧੰਨਵਾਦ ਜੀ।